ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਵਧੀਆ ਹੋਣਗੇ। ਤੇ ਅੱਜ ਦੀ ਵੀਡੀਓ ਤੁਹਾਨੂੰ ਪਤਾ ਹੀ ਹੈ, ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਹੀ ਲਿਆ ਹੈ ਜੀ ਕਿ ਅੱਜ ਦੀ ਵੀਡੀਓ ਆਪਣੇ ਹੇਅਰ ਗਰੋਥ ਆਇਲ ਬਣਾਇਆ ਹੈ ਆਪਾਂ ਨੇ, ਠੀਕ ਹੈ ਜੀ। ਬਹੁਤ ਹੀ ਵਧੀਆ ਆਇਲ ਹੈ, ਮੈਂ ਇਹਨੂੰ ਪਿਛਲੇ 4 ਸਾਲਾਂ ਤੋਂ ਯੂਜ਼ ਕਰ ਰਹੀ ਹਾਂ, ਬਹੁਤ ਵਧੀਆ ਰਿਜ਼ਲਟ ਨੇ ਇਹ ਆਇਲ ਦੇ। ਤੇ ਇਹ ਆਇਲ ਐਵੇਂ ਦਾ ਹੈ, ਆਪਾਂ ਹਰੇਕ ਤਰ੍ਹਾਂ ਦੀ ਆਪਣੀ ਕੋਈ ਵੀ ਹੇਅਰ ਪੋਰੋਸਿਟੀ ਹੋਵੇ, ਆਪਾਂ ਉਹ 'ਤੇ ਲਗਾ ਸਕਦੇ ਹਾਂ, ਵਧੀਆ ਰਿਜ਼ਲਟ ਮਿਲਦੇ ਆ ਆਪਾਂ ਨੂੰ, ਠੀਕ ਹੈ। ਤੇ ਇਹਦੇ 'ਚ ਜਿਹੜੇ ਇਨਗਰੀਡੀਐਂਟ ਪਾਏ ਹੋਏ ਨੇ ਉਹ ਵੀ ਬਹੁਤ ਮਤਲਬ ਆਪਣੇ ਆਪ 'ਚ ਬਹੁਤ ਜ਼ਿਆਦਾ ਪਾਵਰਫੁੱਲ ਨੇ, ਐਵੇਂ ਦੇ ਇਨਗਰੀਡੀਐਂਟ ਪਾਏ ਹੋਏ ਨੇ। ਤੇ ਆਹ ਦੇਖੋ ਜੀ, ਆਪਾਂ ਨੇ ਆਇਲ ਆਪਣਾ ਤਿਆਰ ਕਰ ਲਿਆ ਆ, ਠੀਕ ਹੈ। ਤੇ ਇਹ ਆਇਲ ਹੁਣ ਆਪਣਾ ਮਤਲਬ 2-3 ਮਹੀਨੇ ਆਰਾਮ ਨਾਲ ਚੱਲ ਜੂਗਾ, ਠੀਕ ਹੈ। ਇਹ ਪੂਰਾ ਵੀ ਤੁਸੀਂ ਬਣਾ ਕੇ ਰੱਖ ਸਕਦੇ ਹੋ। ਮੈਂ ਸਿਰਫ ਇੱਕ ਡੱਬੀ ਲੱਤੀ ਸੀਗੀ ਪੈਰਾਸ਼ੂਟ ਦੀ, ਮੈਂ ਤੁਹਾਨੂੰ ਦਿਖਾ ਦੂੰਗੀ, ਠੀਕ ਹੈ। ਤੇ ਇਹ ਆਇਲ ਆਪਣੀ ਹੇਅਰ ਗਰੋਥ ਨੂੰ ਬੂਸਟ ਕਰੂਗਾ, ਠੀਕ ਹੈ, ਆਪਣੇ ਵਾਲਾਂ ਨੂੰ ਚਮਕਦਾਰ ਸਿਲਕੀ ਸ਼ਾਈਨੀ ਬਣਾਊਗਾ, ਠੀਕ ਹੈ। ਜਿਹੜੇ ਆਪਣੇ ਟਾਈਮ ਤੋਂ ਪਹਿਲਾਂ ਚਿੱਟੇ ਵਾਲ ਹੋ ਰਹੇ ਨੇ, ਠੀਕ ਹੈ, ਉਹਨੂੰ ਵੀ ਇਹ ਕਾਫੀ ਹੱਦ ਤੱਕ ਰੋਕਣ ਵਿੱਚ ਹੈਲਪ ਕਰੂਗਾ। ਜਿਹੜੇ ਹੈਗੇ ਨੇ ਉਹਨਾਂ ਨੂੰ ਖਤਮ ਨਹੀਂ ਕਰੂਗਾ, ਪਰ ਰੋਕਣ ਵਿੱਚ ਹੈਲਪ ਕਰੂਗਾ ਤਾਂ ਕਿ ਅੱਗੇ ਵਾਧਾ ਨਾ ਹੋਵੇ, ਠੀਕ ਹੈ, ਕਿਉਂਕਿ ਇਹ 'ਚ ਇਨਗਰੀਡੀਐਂਟ ਹੀ ਐਵੇਂ ਐਵੇਂ ਦੇ ਪਾਏ ਹੋਏ ਨੇ ਆਪਾਂ ਨੇ, ਠੀਕ ਹੈ। ਤੇ ਮੈਂ ਕੱਲ੍ਹ ਤੁਹਾਨੂੰ ਸ਼ੋਰਟ ਵੀਡੀਓ ਵੀ ਇੱਕ ਦਿਖਾਤੀ ਸੀਗੀ ਕਿ ਮੈਂ ਗੁੜਹਲ ਦੇ ਫੁੱਲ ਲੈ ਕੇ ਆਈ ਸੀ, ਅੱਜ ਦਿਖਾਈ ਸੀਗੀ, ਅੱਜ ਸਵੇਰੇ ਪਾਈ ਸੀ, ਠੀਕ ਹੈ। ਮੈਨੂੰ ਮਿਲ ਗਏ ਸੀ ਰਸਤੇ 'ਚ ਉਹ, ਤੇ ਉਹ ਵੀ ਮੈਂ ਇਹਦੇ 'ਚ ਐਡ ਕੀਤੇ ਆ। ਉਹ ਵੀ ਸਾਡੇ ਹੇਅਰ ਲਈ ਬਹੁਤ ਜ਼ਿਆਦਾ ਮਤਲਬ ਵਧੀਆ ਹੁੰਦੇ ਨੇ, ਤੁਸੀਂ ਉਹਨਾਂ ਨੂੰ ਇਕੱਲੇ ਨੂੰ ਵੀ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਪਰ ਮੈਂ ਤੁਹਾਨੂੰ ਕਹਿੰਦੀ ਹਾਂ ਜੀ, ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗਦੀ ਆ, ਵਧੀਆ ਲੱਗਦੀ ਹੈ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਠੀਕ ਹੈ। ਜਿਹਨੂੰ ਵੀ ਵੀਡੀਓ ਦੀ ਮਤਲਬ ਐਵੇਂ ਦੇ ਹੇਅਰ ਕੇਅਰ ਦੀ ਵੀਡੀਓਜ਼ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ। ਚਲੋ ਜੀ, ਹੁਣ ਆਪਾਂ ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਵੀਡੀਓ ਸਟਾਰਟ ਕਰਦੇ ਹਾਂ, ਠੀਕ ਹੈ। ਤੇਲ ਕਿਵੇਂ ਬਣਾਉਣਾ ਆ ਤੁਸੀਂ ਸਾਈਡ ਤੇ ਦੇਖ ਲਓ, ਮੈਂ ਤੁਹਾਨੂੰ ਸਾਈਡ ਤੇ ਦਿਖਾ ਰਹੀ ਹਾਂ, ਠੀਕ ਹੈ। ਆਪਣੇ ਕੋਲ ਜਿਹੜਾ ਜਿਹੜਾ ਸਮਾਨ ਹੈ ਆਹ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਲਓ। ਇੱਥੇ ਮੈਂ ਮੇਥੇ ਲੱਤੇ ਨੇ, ਕਲੌਂਜੀ ਲੱਤੀ ਹੈ, ਰੋਜ਼ਮੈਰੀ ਲੀਵਸ ਲੱਤੀ ਹੈ, ਠੀਕ ਹੈ। ਤੇ ਇਹਦੇ 'ਚ ਮੈਂ ਲਸਣ ਦੀਆਂ 3-4 ਮਤਲਬ ਗੱਠੀਆਂ ਲੱਤੀਆਂ ਨੇ, ਠੀਕ ਹੈ। ਪਿਆਜ਼ ਲਿਆ ਏ ਮੈਂ ਇੱਥੇ, ਐਲੋਵੇਰਾ ਲੀਵ ਲੱਤੀ ਹੈ, ਇੱਕੇ ਐਲੋਵੇਰਾ ਲੀਵ ਲੱਤੀ ਹੈ, ਉਹਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਕੱਟ ਲਿਆ, ਠੀਕ ਹੈ। ਕੜੀ ਪੱਤਾ, ਕੜੀ ਪੱਤਾ ਬਹੁਤ ਵਧੀਆ ਹੁੰਦਾ ਸਾਡੇ ਹੇਅਰ ਲਈ, ਠੀਕ ਹੈ, ਉਹ ਲੱਤਾ ਹੈ ਮੈਂ ਇੱਥੇ, ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਠੀਕ ਹੈ। ਤੇ ਹਿਬਿਸਕਸ ਗੁੜਹਲ ਦੇ ਫੁੱਲ ਲੱਤੇ ਨੇ ਜੀ ਮੈਂ ਇੱਥੇ, ਤੇ ਮੈਂ ਇੱਥੇ ਕਾਲੇ ਤਿਲ ਲੱਤੇ ਨੇ, ਜੋ ਕਿ ਸਾਡੇ ਹੇਅਰ ਲਈ ਬਹੁਤ ਹੀ ਜ਼ਿਆਦਾ ਵਧੀਆ ਨੇ। ਮਤਲਬ ਜਿੰਨੇ ਵੀ ਮੈਂ ਇਨਗਰੀਡੀਐਂਟ ਪਾਏ ਨੇ, ਇਹ ਸਾਰਿਆਂ ਦਾ ਕੰਮ ਹੈਗਾ ਇਹ ਸਾਡੇ ਹੇਅਰ ਨੂੰ ਹੈਲਦੀ ਰੱਖਣਾ, ਸਕੈਲਪ ਨੂੰ ਹੈਲਦੀ ਰੱਖਣਾ, ਠੀਕ ਹੈ, ਹੇਅਰ ਗਰੋਥ ਨੂੰ ਬੂਸਟ ਕਰਨਾ, ਜਿਹੜੇ ਵਾਲ ਝੜਦੇ ਨੇ ਉਹਨਾਂ ਨੂੰ ਰੋਕਣਾ, ਵਾਲਾਂ ਨੂੰ ਚਮਕਦਾਰ ਸਿਲਕੀ ਸ਼ਾਈਨੀ ਬਣਾਉਣਾ, ਠੀਕ ਹੈ, ਸਮੇਂ ਤੋਂ ਪਹਿਲਾਂ ਚਿੱਟੇ ਵਾਲ ਆ ਰਹੇ ਨੇ ਉਹਨਾਂ ਨੂੰ ਰੋਕਣਾ, ਠੀਕ ਹੈ। ਤੇ ਦੂਜਾ ਜਿਹੜੇ ਸਾਡੇ ਵਾਲ ਝੜ ਚੁੱਕੇ ਨੇ, ਜਿੱਥੋਂ ਵਾਲ ਨਹੀਂ ਉੱਗ ਰਹੇ ਹੈਗੇ, ਉਹਨਾਂ ਨੂੰ ਰੀਗਰੋ ਕਰਨਾ, ਠੀਕ ਹੈ, ਮਤਲਬ ਉੱਥੋਂ ਹੋਰ ਵੀ ਨਵੇਂ ਵਾਲ ਨਿਕਲ ਕੇ ਤੁਹਾਡੇ ਆ ਸਕਦੇ ਨੇ। ਬਣਾਉਣ ਦਾ ਮੈਥਡ ਬੜਾ ਹੀ ਸੌਖਾ ਆ। ਤੇ ਇੱਥੇ ਮੈਂ ਕੰਪਲਸਰੀ ਅੱਜ ਕਰ ਦਿੰਦੀ ਆ, ਠੀਕ ਹੈ। ਤੁਸੀਂ ਲੋਹੇ ਦੀ ਕੜਾਹੀ ਲਓ, ਆਰਾਮ ਨਾਲ ਤੁਹਾਨੂੰ 100, 150, 200 ਦੀ ਮਿਲ ਜਾਊਗੀ ਬਾਜ਼ਾਰ 'ਚੋਂ। ਲੋਹੇ ਦੀ ਇੱਕ ਕੜਾਹੀ ਲਿਆ ਕੇ ਰੱਖੋ ਜੇ ਤੁਸੀਂ ਹੇਅਰ ਕੇਅਰ ਕਰਦੇ ਹੋ।
ਆਪਣਾ ਹੇਅਰ ਕੇਅਰ ਜਿਹੜੀ ਵੀ ਤੁਸੀਂ ਰੈਮੇਡੀ ਬਣਾਉਂਦੇ ਹੋ, ਤੇਲ ਬਣਾਉਂਦੇ ਹੋ, ਮਹਿੰਦੀ ਤੱਕ ਘੋਲਦੇ ਹੋ, ਕੁਝ ਵੀ ਕਰਦੇ ਹੋ, ਲੋਹੇ ਦੀ ਕੜਾਹੀ 'ਚ ਕਰਿਆ ਕਰੋ, ਠੀਕ ਹੈ। ਇਹ ਕੰਪਲਸਰੀ ਹੈ ਜੀ। ਇਹਨਾਂ ਸਾਰੇ ਇਨਗਰੀਡੀਐਂਟਾਂ ਵਿੱਚ ਇੱਕ ਇਨਗਰੀਡੀਐਂਟ ਆਪਣਾ ਲੋਹੇ ਦੀ ਕੜਾਹੀ ਵੀ ਹੈ, ਤਾਂ ਇਹਨੂੰ ਵੀ ਤੁਸੀਂ ਕੰਪਲਸਰੀ ਰੱਖੋ ਜੇ ਤੁਸੀਂ ਆਪਣੇ ਵਾਲਾਂ ਨੂੰ ਪਿਆਰ ਕਰਦੇ ਹੋ, ਠੀਕ ਹੈ। ਇੱਥੇ ਮੈਂ ਇੱਕ ਡੱਬੀ ਲੱਤੀ ਹੈ ਨਾਰੀਅਲ ਦੇ ਤੇਲ ਦੀ, ਠੀਕ ਹੈ, ਮਤਲਬ ਜਿਹੜੀ ਪੂਰੀ ਫੁੱਲ ਹੁੰਦੀ ਹੈ, ਮੈਂ ਨਵੀਂ ਲੈ ਕੇ ਆਈ ਸੀਗੀ ਤੇ ਉਹ ਤਾਂ ਹੀ ਮੈਂ ਹੇਅਰ ਗਰੋਥ ਆਇਲ ਬਣਾ ਰਹੀ ਹਾਂ। ਮੈਂ ਸਾਰਾ ਆਇਲ ਉਹਦੇ 'ਚ ਪਾ ਦਿੱਤਾ ਆ ਤੇ ਆਪਣੇ ਸਾਰੇ ਇਨਗਰੀਡੀਐਂਟ, ਪਹਿਲਾਂ ਹਲਕਾ ਜਿਹਾ ਆਇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿਓ, ਹਲਕਾ ਜਿਹਾ, ਹਨਾ, ਤੇ ਉਸ ਤੋਂ ਬਾਅਦ ਆਪਾਂ ਸਾਰੇ ਇਨਗਰੀਡੀਐਂਟ ਵਿੱਚ ਪਾ ਦੇਣੇ ਆ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਗੈਸ ਦੀ ਫਲੇਮ ਜਦੋਂ ਤੱਕ ਆਇਲ ਨਹੀਂ ਬਣਦਾ ਹੈਗਾ ਉਦੋਂ ਤੱਕ ਬਿਲਕੁਲ ਲੋ ਰੱਖਣੀ ਆ। ਆਪਾਂ ਫਲੇਮ ਤੇਜ਼ ਨਹੀਂ ਕਰਨੀ ਹੈਗੀ, ਕਿਉਂਕਿ ਆਪਾਂ ਜਿਹੜਾ ਇਹ ਸਾਰਾ ਸਮਾਨ ਵਿੱਚ ਸਮੱਗਰੀ ਪਾਈ ਆ ਆਪਣੇ ਵਾਲਾਂ ਲਈ, ਇਹ ਆਪਾਂ ਨੇ ਜਲਾਣੀ ਨਹੀਂ ਹੈਗੀ। ਇਹ ਆਪਾਂ ਘੱਟ ਫਲੇਮ ਤੇ ਹੀ ਪਕਾਉਣਾ ਹੈ, ਚਾਹੇ ਤੁਹਾਡਾ ਅੱਧਾ ਘੰਟਾ ਲੱਗਦਾ ਹੈ, ਚਾਹੇ 1 ਘੰਟਾ ਲੱਗਦਾ, 1 ਘੰਟੇ ਤੋਂ ਵੱਧ ਤਾਂ ਲੱਗਦਾ ਨਹੀਂ ਹੈਗਾ। ਵੈਸੇ ਮੇਰਾ ਇਹ ਅੱਧੇ ਪੌਣੇ ਘੰਟੇ 'ਚ ਤਿਆਰ ਹੋ ਗਿਆ ਸੀਗਾ, ਠੀਕ ਹੈ। ਹਲਕੀ ਹਲਕੀ ਫਲੇਮ ਤੇ ਇਹਨੂੰ ਪੱਕਦੇ ਰਹਿਣਾ, ਵਿੱਚ ਵਿੱਚ ਤੁਸੀਂ ਹਿਲਾਉਂਦੇ ਰਹੋ ਇਹਨੂੰ, ਠੀਕ ਹੈ। ਹਿਲਾਉਣ ਤੋਂ ਬਾਅਦ ਤੇ ਤੁਸੀਂ ਗੈਸ ਬਿਲਕੁਲ ਵੀ ਤੇਜ਼ ਨਹੀਂ ਕਰਨੀ ਹੈਗੀ। ਤੁਸੀਂ ਦੇਖਣਾ ਕਿ ਇਹਦਾ ਕਲਰ ਚੇਂਜ ਹੋ ਰਿਹਾ ਹੌਲੀ ਹੌਲੀ। ਜਦੋਂ ਤੁਹਾਨੂੰ ਲੱਗਿਆ, ਜਿਵੇਂ ਆਪਾਂ ਤੜਕਾ ਭੁੰਨਦੇ ਹਾਂ, ਤੜਕੇ ਨੂੰ ਆਪਾਂ ਜਲਾਉਂਦੇ ਥੋੜ੍ਹੀ ਹਾਂ ਚੰਗੀ ਤਰ੍ਹਾਂ, ਤੇ ਤੁਹਾਨੂੰ ਲੱਗਿਆ ਵੀ ਹਲਕਾ ਹਲਕਾ ਸਾਰਾ ਸਮਾਨ ਪੱਕ ਗਿਆ ਆਪਣਾ, ਸਾਰੀ ਸਮੱਗਰੀ ਹੈ ਜਿਹੜੀ ਉਹ ਪੱਕ ਗਈ ਹੈ, ਠੀਕ ਹੈ। ਉਸ ਤੋਂ ਬਾਅਦ ਆਪਣਾ ਆਇਲ ਬਣ ਕੇ ਤਿਆਰ ਹੋ ਜਾਣਾ। ਹਲਕਾ ਜਿਹਾ ਆਪਾਂ ਗੈਸ ਨੂੰ ਤੇਜ਼ ਕਰਨਾ ਆ, ਅੱਧਾ ਕੁ ਮਿੰਟ ਤੇਜ਼ ਕਰਕੇ ਨਾਲ ਦੀ ਨਾਲ ਬੰਦ ਕਰ ਦੇਣਾ, ਮਤਲਬ ਥੋੜ੍ਹਾ ਉਬਾਲਾ ਜਿਹਾ ਆ ਜੇ, ਹਨਾ, ਤੇ ਉਵੇਂ ਆਪਾਂ ਬੰਦ ਕਰ ਦੇਣਾ ਆ। ਤੇ ਇਹ ਤੁਹਾਡਾ ਆਇਲ ਬਣ ਕੇ ਜੀ ਤਿਆਰ ਹੋ ਗਿਆ ਆ, ਠੀਕ ਹੈ। ਬਹੁਤ ਹੀ ਵਧੀਆ ਏ। ਮੈਂ ਅੱਜ ਤੱਕ ਤੁਹਾਨੂੰ ਦੱਸਾਂ, ਮੈਂ ਅੱਜ ਤੱਕ ਮਾਰਕੀਟ ਵਿੱਚ ਵਿਕਣ ਵਾਲੇ ਕਿੰਨੇ ਆਇਲ ਨੇ, ਆਦੀਵਾਸੀ ਹੇਅਰ ਆਇਲ ਦੀ ਕਿੰਨੀ ਐਡ ਚੱਲਦੀ ਹੈ, ਮੈਂ ਕੋਈ ਆਇਲ ਨਹੀਂ ਆਪਣੇ ਹੇਅਰ 'ਤੇ ਲਗਾਇਆ ਹੈਗਾ, ਕੋਈ ਵੀ ਆਇਲ ਨਹੀਂ, ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਕਿ ਉਹ ਕਿਵੇਂ ਦੇ ਬਣੇ ਹੋ। ਹਾਂ, ਹੁੰਦੇ ਨੇ, ਹੋਣੇ ਨੇ, ਰਿਜ਼ਲਟ ਆਉਂਦੇ ਹੋਣੇ ਆ, ਪਰ ਮੈਨੂੰ ਨਹੀਂ ਪਤਾ ਕਿਵੇਂ ਬਣੇ ਹੋਏ। ਮੈਂ ਆਪਣੇ ਹੱਥੋਂ ਬਣਾਈ ਹੋਈ ਚੀਜ਼ 'ਤੇ ਜ਼ਿਆਦਾ ਬਿਲੀਵ ਕਰਦੀ ਹਾਂ, ਜ਼ਿਆਦਾ ਭਰੋਸਾ ਕਰਦੀ ਹਾਂ। ਮੈਨੂੰ ਪਤਾ ਹੈ ਵੀ ਮੈਂ ਕਿਹੜੀ ਕਿਹੜੀ ਚੀਜ਼ ਉਹਦੇ ਵਿੱਚ ਪਾਈ ਆ ਅਤੇ ਉਹ ਮੇਰੇ ਲਈ ਨੁਕਸਾਨਦਾਇਕ ਨਹੀਂ ਹੈਗੀ, ਠੀਕ ਹੈ। ਵੈਸੇ ਮੈਂ ਕਿਸੇ ਨੂੰ ਉਹ ਨਹੀਂ ਕਰਦੀ ਹੈਗੀ, ਤੁਸੀਂ ਲੈਣਾ ਚਾਹੁੰਦੇ ਹੋ ਲੈ ਕੇ ਯੂਜ਼ ਕਰੋ, ਠੀਕ ਹੈ। ਵੈਸੇ ਤੁਸੀਂ ਜਿਹੜੀ ਆਪਣੇ ਹੱਥਾਂ ਨਾਲ ਚੀਜ਼ ਤਿਆਰ ਕਰੋਗੇ, ਉਹਦਾ ਮੈਨੂੰ ਲੱਗਦਾ ਆ ਵੀ ਜ਼ਿਆਦਾ ਤੁਹਾਨੂੰ ਰਿਜ਼ਲਟ ਵਧੀਆ ਮਿਲੂਗਾ, ਠੀਕ ਹੈ। ਇੱਕ ਤੁਸੀਂ ਬਣਾਈ ਹੋਈ ਆਪ ਇੱਕ ਰਿਜ਼ਲਟ ਵਧੀਆ ਮਿਲੂਗਾ ਤੁਹਾਨੂੰ, ਤੇ ਆਪਣੇ ਹੱਥਾਂ ਨਾਲ ਬਣਾਇਆ ਕਰੋ। ਉਹਦੇ 'ਚ ਵੀ ਆਹੀ ਸਮੱਗਰੀਆਂ ਪੈਂਦੀਆਂ, ਹੋ ਸਕਦਾ ਦੋ ਚਾਰ ਵੱਧ ਪੈ ਗਈਆਂ ਹੋਣੀਆਂ, ਪਰ ਜਿਹੜੀਆਂ ਆਪਣੇ ਕੋਲ ਅਵੇਲੇਬਲ, ਆਪਾਂ ਆਪ ਤਾਂ ਮਤਲਬ ਪ੍ਰੈਕਟੀਕਲ ਕਰੋ ਨਾ, ਪ੍ਰੈਕਟੀਕਲ ਕਰਕੇ ਦੇਖੋ, ਹਾਂ ਵੀ ਸਾਡੀ ਬਣਾਈ ਹੋਈ ਚੀਜ਼ ਨੇ ਫਾਇਦਾ ਦਿੱਤਾ। ਦੇਖੋ ਤੁਹਾਨੂੰ ਖੁਸ਼ੀ ਵੀ ਬਹੁਤ ਮਿਲੂਗੀ, ਰਿਜ਼ਲਟ ਤਾਂ ਜਿਹੜਾ ਉੱਪਰਲਾ ਲੈਵਲ ਮਿਲੂਗਾ ਉਹ ਤਾਂ ਮਿਲੂਗਾ ਹੀ ਮਿਲੂਗਾ, ਠੀਕ ਹੈ ਜੀ। ਤੇ ਇਸ ਕਰਕੇ ਆਪ ਚੀਜ਼ ਬਣਾਇਆ ਕਰੋ। ਤੇ ਆਪਾਂ ਹੁਣ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਣਾ ਆ, ਠੀਕ ਹੈ। 15-20 ਮਿੰਟ ਲਊਗਾ ਥੋੜ੍ਹਾ ਜਿਹਾ ਕੋਸਾ ਕੋਸਾ ਹੋਣ ਨੂੰ। ਮੈਂ ਐ ਵੀ ਨਹੀਂ ਕਹਿੰਦੀ ਬਿਲਕੁਲ ਪਾਣੀ ਵਰਗਾ ਕਰ ਲਓ, ਕੋਸਾ ਜਿਹਾ ਹੋ ਗਿਆ then ਆਪਾਂ ਇਹਨੂੰ ਸਟੇਨ ਕਰ ਲੈਣਾ। ਹੁਣ ਸਟੇਨ ਕਰਨ ਲਈ ਸਭ ਤੋਂ ਵੱਡੀ ਮਿਸਟੇਕ, ਚਾਹ ਪੁਣਨੀ ਨਹੀਂ ਵਰਤਣੀ ਹੈਗੀ। ਜੇ ਲੋਹੇ ਦੀ ਹੈਗੀ ਹੈ ਤਾਂ ਵਰਤ ਲਓ, ਅੱਵਲ 'ਚ ਮੈਂ ਕਹਿੰਦੀ ਹਾਂ ਵੀ ਨਾ ਵਰਤੋ, ਕੱਪੜਾ ਲੈ ਲਓ ਕੋਟਨ ਦਾ, ਜਿਵੇਂ ਮੈਂ ਲੈ ਰੱਖਿਆ ਹੈ, ਹਨਾ।
ਪਰਨੇ ਦਾ ਕੱਪੜਾ ਹੈ ਥੋੜ੍ਹਾ ਜਿਹਾ, ਇਹਨੂੰ ਆਪਣੇ ਵਾਲਾਂ ਵਾਸਤੇ ਹੀ ਰੱਖੋ। ਧੋ ਕੇ ਸੁੱਕਣਾ ਪਾਤਾ, then ਤਹਿ ਲਾ ਕੇ ਰੱਖਤਾ, ਫਿਰ ਆਪਾਂ ਯੂਜ਼ ਕਰਾਂਗੇ, ਠੀਕ ਹੈ। ਤੇ ਉਹਨੂੰ ਆਪਾਂ ਸਟੇਨ ਕਰਨਾ, ਕਿਉਂਕਿ ਜਿਹੜਾ ਇਹਦਾ ਵਿੱਚ ਆਪਣੀ ਸਮੱਗਰੀ ਪਾਈ ਹੋਈ, ਆਪਾਂ ਇਨਗਰੀਡੀਐਂਟ ਪਾਏ ਹੋਏ ਆ, ਉਹਦੇ ਵਿੱਚ ਵੀ ਆਇਲ ਰਹਿ ਜਾਂਦਾ ਹਨਾ। ਉਹਨੂੰ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਨਿਚੋੜ ਲੈਣਾ ਆ। ਜਿਹੜਾ ਆਇਲ ਬਚ ਜਾਣਾ ਆਪਣੇ ਸਕੈਲਪ ਤੇ ਲਗਾ ਲਓ, ਭਾਂਡਿਆਂ ਤੇ ਲੱਗਿਆ ਹੋਇਆ, ਕਿਤੇ ਵੀ ਲੱਗਿਆ ਹੋਇਆ ਹੈ, ਆਪਾਂ ਨੂੰ ਅਜਾਈਂ ਨਹੀਂ ਜਾਣ ਦੇਣਾ, ਠੀਕ ਹੈ। ਉਸ ਤੋਂ ਬਾਅਦ ਐਵੇਂ ਦੀ ਕੰਚ ਦੀ ਬੋਤਲ 'ਚ ਆਪਾਂ ਐਡ ਕਰ ਲੈਣਾ। ਕੋਸ਼ਿਸ਼ ਕਰੋ ਕੰਚ ਦੀ ਬੋਤਲ 'ਚ ਹੀ ਐਡ ਕਰੋ, ਠੀਕ ਹੈ। ਕੰਚ ਦੀ ਬੋਤਲ 'ਚ ਵਧੀਆ ਹੁੰਦਾ ਹੈ। ਆਪਾਂ ਇਹਨੂੰ ਡਬਲ ਬੋਇਲਰ ਪ੍ਰੋਸੈਸ ਦੀ ਹੈਲਪ ਨਾਲ ਮਦਦ ਕਰਕੇ ਵੀ ਲਗਾ ਸਕਦੇ ਹਾਂ। ਮੈਂ ਤੁਹਾਨੂੰ ਦੱਸ ਦੂੰਗੀ ਅੱਗੇ ਅੱਗੇ ਕਿ ਕਿਵੇਂ ਲਗਾਉਣਾ ਹੈ, ਕਿਵੇਂ ਆਪਾਂ ਇਹਦੀ ਓਇਲਿੰਗ ਕਰਨੀ ਹੈ, ਹਨਾ, ਸਾਰਾ ਕੁਝ ਦੱਸ ਦੂੰਗੀ। ਤੇ ਇਹ ਜੀ ਆਪਣਾ ਆਇਲ ਬਣ ਕੇ ਤਿਆਰ ਹੋ ਗਿਆ ਹੈ, ਠੀਕ ਹੈ। ਬਹੁਤ ਵਧੀਆ ਹੇਅਰ ਗਰੋਥ ਆਇਲ ਹੈ, ਇਹਦੇ ਮੂਹਰੇ ਸਾਰੇ ਆਇਲ ਫੇਲ ਹੈ, ਠੀਕ ਹੈ। ਯੂਜ਼ ਕਰਕੇ ਜ਼ਰੂਰ ਦੇਖਿਓ। ਤੇ ਦੂਜੀ ਗੱਲ, ਜੇ ਆਪ ਮੈਂ ਕਹਿੰਦੀ ਹਾਂ ਜੀ ਇੱਕ ਵਾਰ ਇਸ ਆਇਲ ਨੂੰ ਯੂਜ਼ ਕਰਕੇ ਜ਼ਰੂਰ ਦੇਖੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ, ਠੀਕ ਹੈ ਜੀ। ਬਣਾਓ, ਆਪ ਬਣਾਓ ਤੇ ਆਪ ਆਪਣੇ ਆਪ ਤੇ ਐਕਸਪੈਰੀਮੈਂਟ ਕਰੋ, ਵਧੀਆ ਰਿਜ਼ਲਟ ਤੁਹਾਡੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ ਹੈਗਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ, ਤੁਹਾਨੂੰ ਇਨਫੋਰਮੇਟਿਵ ਲੱਗੀ ਹੈ ਮੇਰੀ ਵੀਡੀਓ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ। ਜੇ ਹੋਰ ਕੋਈ ਤੁਸੀਂ ਵੀਡੀਓ ਚਾਹੁੰਦੇ ਹੋ ਹੇਅਰ ਕੇਅਰ ਤੇ ਸਕਿਨ ਕੇਅਰ ਤੇ, ਮੈਨੂੰ ਆ ਰਹੇ ਨੇ ਕਮੈਂਟ, ਹੁਣ ਆਉਣ ਲੱਗ ਗਏ ਆ ਹਨਾ ਨਵੇਂ ਨਵੇਂ, ਤਾਂ ਮੈਂ ਕੋਸ਼ਿਸ਼ ਕਰੂੰਗੀ ਵੀ ਹਰ ਕਮੈਂਟ ਤੇ ਜੋ ਵੀ ਤੁਸੀਂ ਰਿਕੁਐਸਟ ਭੇਜੀ ਆ ਮੈਂ ਵੀਡੀਓ ਲੈ ਕੇ ਆਵਾਂ, ਠੀਕ ਹੈ। ਤੇ ਮੈਂ ਇੱਕ ਹੋਰ ਰਿਕੁਐਸਟ ਕਰਨਾ ਚਾਹੁੰਦੀ ਹਾਂ ਤੁਹਾਨੂੰ ਕਿ ਮੈਂ ਲਾਈਵ ਆਉਂਦੀ ਹਾਂ, ਲਾਈਵ ਆਉਣ ਤੋਂ ਪਹਿਲਾਂ ਮੈਂ ਪੋਸਟ ਪਾ ਦਿੰਦੀ ਹਾਂ ਵੀ ਮੈਂ ਇੰਨੇ ਵਜੇ ਅੱਜ ਲਾਈਵ ਆਉਂਗੀ, ਤਾਂ ਤੁਸੀਂ ਪਲੀਜ਼ ਲਾਈਵ ਆਇਆ ਕਰੋ। ਤੁਸੀਂ ਕਮੈਂਟ ਬਹੁਤ ਸੋਹਣੇ ਸੋਹਣੇ ਕਰਦੇ ਹੋ, ਬਟ ਤੁਸੀਂ ਲਾਈਵ ਵੀ ਆਇਆ ਕਰੋ। ਲਾਈਵ 'ਚ ਉਹੀ ਇੱਕ ਦੋ ਜਣੇ ਹੁੰਦੇ ਨੇ, ਤਾਂ ਪਲੀਜ਼ ਤੁਸੀਂ ਲਾਈਵ 'ਚ ਵੀ ਆਇਆ ਕਰੋ। ਫੇਸ ਟੂ ਫੇਸ ਵੀ ਆਪਾਂ ਗੱਲ ਕਰਨੀ ਆ ਹਨਾ, ਫਿਰ ਆਪਾਂ ਨੂੰ ਤਾਂ ਹੀ ਪਤਾ ਚੱਲੂਗਾ ਵੀ ਕੋਈ ਕਿੰਨਾ ਕੁ ਆਪਣੇ ਹੇਅਰ ਦੇ ਪ੍ਰਤੀ, ਮਤਲਬ ਕਿੰਨਾ ਕੁ ਉਹ ਹੈ ਵੀ ਹਾਂ ਮੈਂ ਆਪਣੇ ਹੇਅਰ ਦੀ ਕੇਅਰ ਕਰਨੀ ਹੈ, ਠੀਕ ਹੈ। ਕਿੰਨਾ ਕੁ ਮੈਨੂੰ ਲੱਗੂਗਾ ਵੀ ਕੋਈ ਆਪਣੇ ਨਾਲ ਜੁੜਨਾ ਚਾਹੁੰਦਾ ਹੈ। ਇਸ ਕਰਕੇ ਕਰੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ।